ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ ਸੱਤ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੰਘਰਾਲੀ ਵਿਖੇ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ। ਅਠੱਤਰਵੇਂ ਸੁਤੰਤਰਤਾ ਦਿਵਸ ਮੌਕੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਹਲਕਾ ਵਿਧਾਇਕ ਹਲਕਾ ਵਿਧਾਇਕ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਸਾਨੂੰ ਬੜੀ ਔਖੀ ਆਜ਼ਾਦੀ ਮਿਲੀ ਹੈ, ਕੁਰਬਾਨੀਆਂ ਦੇਣੀਆਂ ਪਈਆਂ ਨੇ। ਇਸ ਆਜ਼ਾਦੀ ਦੇ ਰੰਗ ਮਾਣਨ ਲਈ ਸਾਨੂੰ ਸਾਰਿਆਂ ਨੂੰ ਭੈੜੀਆਂ ਅਲਾਮਤਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਚੰਗੇ ਭਵਿੱਖ ਦੀ ਸਿਰਜਣਾ ਕਰਨੀ ਚਾਹੀਦੀ ਹੈ ਤਾਂ ਕਿ ਆਜ਼ਾਦੀ ਦੇ ਪਰਵਾਨੇ ਮਾਣ ਕਰ ਸਕਣ। ਆਜ਼ਾਦੀ ਦੇ ਪਰਵਾਨਿਆਂ ਦੀ ਗੱਲ ਮੰਨ ਕੇ ਭੈੜੀਆਂ ਅਲਾਮਤਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਗਿੱਧਾ, ਭੰਗੜਾ, ਕੋਰੀਓਗ੍ਰਾਫੀ ਦੀ ਪੇਸ਼ਕਾਰੀ ਕੀਤੀ ਗਈ। ਇਸ ਮੌਕੇ ਪਿੰਡ ਢੰਗਰਾਲੀ ਦੇ ਸਰਪੰਚ ਗੁਰਬੀਰ ਸਿੰਘ ਬਾਠ ਨੇ ਵਿਦਿਆਰਥੀਆਂ ਅਤੇ ਸਕੂਲ ਦੇ ਬੱਚਿਆਂ ਤੇ ਟੀਚਰਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਪ੍ਰੋਗਰਾਮ ਕਰਨ ਲਈ ਇਤਿਹਾਸ ਦੀ ਜਾਣਕਾਰੀ ਬੱਚਿਆਂ ਤੱਕ ਪਹੁੰਚਦੀ ਹੈ। ਇਸ ਮੌਕੇ ਆਮ ਆਦਮੀ ਪਾਰਟੀ ਹਲਕਾ ਦੇ senior volunteer Prahlad Singh, Sikandar Singh Sehri, market committee chairman. ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਪ੍ਰਹਲਾਦ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਇਸ ਮੌਕੇ ਆਮ ਆਦਮੀ ਪਾਰਟੀ ਦੇ senior volunteer Sardar Prahlad Singh, Sikandar Singh Sehri, market committee Chamkaur Sahib, Tajinder Singh Raja Chakla, S C department, ਸਿਆਸੀ ਸਕੱਤਰ ਜਗਤਾਰ ਸਿੰਘ ਘੜੂਆ, ਐਸਸੀ ਵਿੰਗ ਦੇ ਪ੍ਰਧਾਨ ਨਵਦੀਪ ਸਿੰਘ ਸੋਨੀ, ਬਲਵਿੰਦਰ ਸਿੰਘ ਪੱਪੀ, ਪਿੰਡ ਢੰਗਰਾਲੀ ਦੇ ਨਵੇਂ ਬਣੇ ਬਲਾਕ ਪ੍ਰਧਾਨ ਪਾਲ ਇੰਦਰ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੰਗਰਾਲੀ ਦੇ ਟੀਚਰਾਂ ਸਾਹਿਬਾਨ ਅਤੇ ਵਿਦਿਆਰਥੀਆਂ ਨੇ ਸਭ ਦਾ ਸਵਾਗਤ ਕੀਤਾ।
ਸਾਡੀ ਸਾਰੀ ਬਿਲਡਿੰਗ ਦੇ ਉੱਪਰ
Punjab news ਸੱਤ ਰਿਪੋਰਟ, ਸੋਨੀ ਸਾਗੀ।
ਰਸਮ ਆਜ਼ਾਦੀ ਦੇ ਸਮਾਰੋਹ ਨੂੰ ਮੁੱਖ ਸਨਮੁਖ ਰੱਖਦੇ ਹੋਏ, ਫਲੈਗ ਹੋਸਟ ਕਰਦੇ ਹੋਏ ਜ਼ੋਰਦਾਰ ਕਲੈਪਿੰਗ।
ਜਨ ਗਣ ਮਨ ਅਧਿਨਾਇਕ ਜਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਬ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ। ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ भारत माता की जय! भारत माता की जय! भारत माता वंदे मातरम, वंदे।
ਅਮਨ ਸ਼ਰਮਾ ਜੀ ਸਾਡੇ ਪ੍ਰਿੰਸੀਪਲ ਤੇ ਸਮੂਹ ਸਟਾਫ ਮੈਂਬਰਜ਼ ਵੱਲੋਂ। ਪਿਆਰੇ ਵਿਦਿਆਰਥੀਓ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਮੈਂ ਜ਼ੋਰਦਾਰ ਤੁਹਾਡੀਆਂ ਕਲੈਪਿੰਗ ਦੇ ਨਾਲ ਇਹਨਾਂ ਦਾ, ਇਹਨਾਂ ਦੇ ਨਾਲ ਆਏ ਹੋਏ ਟੀਮ ਮੈਂਬਰ ਦਾ ਸਵਾਗਤ ਕਰਦਾ ਹਾਂ। ਮੈਂ ਉਹਨਾਂ ਸਾਰੇ ਮੈਂ ਉਹਨਾਂ ਨੂੰ ਵੀ ਨਤਮਸਤਕ ਹੋਣਾ। ਆਜ਼ਾਦੀ ਦੀ ਲਹਿਰ ਦੇ ਵਿੱਚ ਖੜਨ ਦੇ ਲਈ ਗੱਲਾਂ ਹੈ। ਹਿਮਾਚਲ ਬਣਾ ਦਿਆ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਔਰ ਹਰਿਆਣਾ ਫੇਰ ਵੰਡ ਹੋ ਰਹੀ। ਅੱਜ ਫੇਰ ਉਹੀ ਗੱਲ ਹੈ ਵੀ ਰਾਵੀ ਤੋਂ ਪਰਮਾਤਮਾ ਦੇ ਮਾੜੇ ਕਰਮਾਂ ਤੋਂ ਮੈਨੂੰ ਬਚਾਈ ਰੱਬਾ, ਜਿਹੜਾ ਰਸਤਾ ਮੇਰੇ ਲਈ ਸਹੀ ਹੋਵੇ ਉਸ ਰਾਹ ਤੇ ਮੈਨੂੰ ਚਲਾਈ ਰੱਬਾ।
खून बहे, तेरी मिट्टी में मिल जावां, गुल बन के मैं खिल जावां, इतनी सी है दिल की आरज़ू। तेरी नदियों में बह जावां, तेरे खेतों में लहरावां, इतनी सी है दिल की आरज़ू। सरसों से भरे खलियान मेरे, जहाँ झूम के भंगड़ा पा ना सका, आबाद रहे वो गाँव मेरा, जहाँ लौट के वापस जा ना सका। ओ वतना वे मेरे वतना वे, तेरा मेरा प्यार निराला था, कुर्बान हुआ तेरी अस्मत पे, मैं कितना नसीबों वाला था। तेरी मिट्टी में मिल जावां, गुल बन के मैं खिल जावां, इतनी सी है दिल की आरज़ू। तेरी नदियों में बह जावां, तेरे खेतों में लहरावां, इतनी सी है दिल की आरज़ू।
ਸ਼੍ਰੀ ਚਮਕੌਰ ਸਾਹਿਬ ਜੀ ਦੇ ਐਮਐਲਏ ਸਾਹਿਬ ਦਾ ਔਰ ਸਭ ਦੇ ਆਏ ਪਤਵੰਤੇ ਸੱਜਣ, ਪਿੰਡ ਦੇ ਸਾਰੇ ਪਤਵੰਤੇ ਦੇ ਨਾਲ ਆਏ ਸਾਰੇ ਹੋਰ ਸਾਥੀ ਉਹਨਾਂ ਦੇ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰ
ਮੈਡਮ ਜੋਗਿੰਦਰ ਕੌਰ ਜੀ।
गम ना हो। ओ माही मेरी क्या फिक्र तुझे, क्यों आग से दरिया बहता है। तू कहती थी तेरा चांद हूँ मैं, और चांद हमेशा रहता है। तेरी मिट्टी में मिल जावां, फूल बन के मैं खिल जावां, इतनी सी है दिल की आरज़ू। तेरी नदियों में बह जावां, तेरे खेतों में बहलावा, इतनी सी है दिल की आरज़ू।
ਪਲੱਸ ਵਨ ਦਾ ਵਿਦਿਆਰਥੀ।
ਸਾਡੇ ਕੋਲ ਪਹੁੰਚੇ ਸਾਡੇ ਇਲਾਕੇ ਦਾ ਮਾਣ ਡਾਕਟਰ ਚਰਨਜੀਤ ਸਿੰਘ, ਜਿਨ੍ਹਾਂ ਦਾ ਆਪਣੇ ਪਿੰਡ ਨੂੰ ਪਤਾ ਹੀ ਹੈ ਕਿ ਸਾਡੇ ਨਾਲ ਲਗਭਗ ਤੀਹ ਸਾਲ ਪੁਰਾਣਾ ਪਿਆਰ ਹੈ, ਪਰ ਬਤੌਰ ਐਮਐਲਏ ਸਾਡੇ ਕੋਲ ਢਾਈ ਸਾਲ ਤੋਂ ਵਿਚਰ ਰਹੇ ਹੈ। ਉਹਨਾਂ ਦੇ ਨਾਲ ਉਹਨਾਂ ਦੀ team Sardar Sikandar Singh, chairman market committee Chamkaur Sahib, Balwinder Singh block ਪ੍ਰਧਾਨ ਤੇ ਸਾਡੇ ਇਸ ਪਿੰਡ ਦੇ ਦਿਮਾਗ ਵੀ ਹੈ ਸੰਦੀਪ ਜੀ ਤੇ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਬੂਟਾ ਸਿੰਘ ਤੇ ਉਹਨਾਂ ਦੇ ਨਾਲ ਨਵਦੀਪ ਸਿੰਘ ਟੋਨੀ, ਸ਼ਹਿਰੀ ਪ੍ਰਧਾਨ ਮੋਰਿੰਡਾ, ਸੁਖਜਿੰਦਰ ਸਿੰਘ ਨਤਮਪੁਰ, ਸਾਡੇ ਪਿੰਡ ਦੇ ਬਜ਼ੁਰਗ ਸਰਦਾਰ ਪ੍ਰਹਲਾਦ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਫੌਜੀ ਵਿੰਗ ਦੇ ਪ੍ਰਧਾਨ ਹਨ, ਇਹਨਾਂ ਦੇ ਨਾਲ ਜਗਤਾਰ ਸਿੰਘ ਘੜੂਆ, ਸਰਦਾਰ ਰਜਿੰਦਰ ਸਿੰਘ ਰਾਜਾ, ਜੁਆਇੰਟ ਸਕੱਤਰ ਪੰਜਾਬ ਆਮ ਆਦਮੀ ਪਾਰਟੀ, ਸ਼੍ਰੀ ਚੰਦ ਜੀ ਪੀਏ ਤੇ ਹਰਿੰਦਰ ਹਰਿੰਦਰ ਸਿੰਘ ਜੀ ਮਾਜਰੀ, ਸੀਨੀਅਰ ਆਗੂ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਸਵਾਗਤ ਲਈ ਜੋ ਮੇਰੇ ਨਗਰ ਤੋਂ ਪਿੰਡ ਦੇ ਪਤਵੰਤੇ ਪਹੁੰਚੇ ਆ, ਸਰਦਾਰ ਬਲਦੇਵ ਸਿੰਘ ਸਾਬਕਾ ਸਰਪੰਚ ਖੈਰਪੁਰ, ਉਹਨਾਂ ਦੇ ਨਾਲ ਸਰਦਾਰ ਸਵਰਨ ਸਿੰਘ ਬਾਗ ਜੀ, ਪ੍ਰੀਤਮ ਸਿੰਘ ਜੀ।
ਛੋਟੇ ਬੱਚੇ ਦੇਖੋ, ਅੱਜ ਦੀ ਜਿਹੜੀ ਸਰਕਾਰ ਹੈ ਉਹਦਾ ਸਿੱਖਿਆ ਸਿਹਤ ਤੇ ਬਹੁਤ ਉਹਨਾਂ ਨੇ ਨਾਰਾ ਦਿੱਤਾ ਹੈ ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਇਹਨਾਂ ਤੇ ਉਹ ਬਹੁਤ ਗਹਿਰਾਈ ਦੇ ਨਾਲ ਪਹਿਰਾ ਦੇਣਗੇ। ਸਾਡੇ ਸਕੂਲ ਦੇ ਬੱਚਿਆਂ ਕੋਲ ਕੋਈ ਸੋਰਸਿਸ ਨਹੀਂ, ਅਸੀਂ ਕੋਈ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਬੱਚਿਆਂ ਦੇ ਪੇਰੈਂਟਸ ਤੋਂ ਕੋਈ ਡਰੈਸ ਦੇ ਪੈਸੇ ਨਹੀਂ ਲਏ। ਇਹਨਾਂ ਬੱਚਿਆਂ ਨੇ ਆਪਣੇ ਲੈਵਲ ਤੇ ਜੋ ਐਫਰਟਸ ਤੇ ਉਹਨਾਂ ਦੇ ਨਾਲ ਇਹ ਆਪਣੇ ਕੱਪੜੇ ਪਾ ਕੇ ਆਪਣੇ ਮਨ ਦੇ ਵਲਵਲੇ ਆ ਜਿਹੜੇ ਪੂਰੇ ਕਰੇ ਹੈ। ਬਹੁਤ ਪਾਕ ਪਵਿੱਤਰ ਬੱਚੇ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਡਾਕਟਰ ਸਾਹਿਬ ਦੇ ਨਾਲ ਆਏ ਹੋਏ
ਇਸ ਪਿੰਡ ਤੋਂ ਆਮ ਆਦਮੀ ਪਾਰਟੀ ਦੇ ਨਵੇਂ ਜਿਹੜੇ ਜਿਨ੍ਹਾਂ ਨੂੰ ਕਮਾਂਡ ਦਿੱਤੀ ਹੈ ਤੇ ਸਤਵਿੰਦਰ ਸਿੰਘ, ਗਿਰਜਿੰਦਰ ਸਿੰਘ ਤੇ ਗਗਨਜੋਤ ਤੇ ਜੱਸਾ ਤੇ ਨਾਲ ਧਰਮਿੰਦਰ ਆਦਿ ਜੋ ਬੈਠੇ ਆ, ਜੋ ਆਉਣਾ ਚਾਹੁੰਦਾ ਤੇ ਬੱਚੇ ਸਟਾਫ ਡਿਊਟੀ ਲਾ ਕੇ ਆਪਣੇ ਤੌਰ ਤੇ ਬੱਚੇ ਨੂੰ ਤਿਆਰ ਕਰਕੇ ਲਿਆ ਕੇ ਉਹਦਾ ਐਡਮਿਸ਼ਨ ਕਰਾਉਂਦੇ ਆ। ਤੇ ਕਈ ਟੀਚਰ ਆ ਜਿਹੜੇ ਲੇਡੀ ਟੀਚਰ ਆ, ਨਾਲ ਦੇ ਪਿੰਡਾਂ ਤੋਂ ਜਿਹੜੀਆਂ ਕੁੜੀਆਂ ਆਉਂਦੀਆਂ, ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਟਰਾਂਸਪੋਰਟ ਦਾ ਕੋਈ ਸਾਧਨ ਦਿੰਦੇ ਤਾਂ ਕਿ ਉਹ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ।
ਸ਼ਰਮਾ ਜੀ ਨੂੰ ਬੇਨਤੀ ਕਰਦਾ, ਅਗਲਾ ਪ੍ਰੋਗਰਾਮ ਸ਼ਾਰਟ 'ਚ ਰੱਖਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੇ ਬੱਚਿਆਂ ਨੇ ਭੰਗੜਾ ਪਾਇਆ, ਇਹਨਾਂ ਵਿੱਚੋਂ ਤਿੰਨ ਬੱਚੇ ਜਿਹੜੇ ਸਟੇਟ ਵਿੱਚ ਦੋ ਪੋਜੀਸ਼ਨਾਂ ਹਾਸਲ ਕੀਤੀਆਂ। ਸਟੇਟ ਦੇ ਵਿੱਚ ਇੱਕ ਫਸਟ ਪੋਜੀਸ਼ਨ ਹਾਸਲ ਕੀਤੀ ਆ ਤੇ ਇੱਕ ਥਰਡ ਪੋਜੀਸ਼ਨ ਜੀ।
ਸਟੇਟ ਦੇ ਵਿੱਚ ਜ਼ੋਰਦਾਰ ਕਲੈਪਿੰਗ,
ਸਟੇਟ ਇਹ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ, ਢੰਘਰਾਲੀ ਦਾ ਨਾਮ ਸਟੇਟ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਤੇ ਸਾਨੂੰ ਬੜਾ ਮਾਣ ਆ ਜੀ। ਇਹ ਬੇਟਾ ਅਰਸ਼ਦੀਪ ਸਿੰਘ ਪਿੰਡ ਸਹੇੜੀ ਤੋਂ, ਇਹਦਾ ਛੋਟਾ ਬ੍ਰਦਰ ਆ ਜੀ ਜਸ਼ਨਦੀਪ ਸਿੰਘ ਸਹੇੜੀ ਤੋਂ, ਇਹ ਇੰਦਰਜੀਤ ਸਿੰਘ ਇਹ ਵੀ ਸਹੇੜੀ ਤੋਂ ਆ ਜੀ। ਤੇ ਤਿੰਨੇ ਬੱਚੇ ਸਟੇਟ ਦੇ ਵਿੱਚ ਸਕੂਲੀ ਖੇਡਾਂ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਸਾਡੇ ਸਕੂਲ ਦਾ ਨਾਮ, ਸਾਡੇ ਜ਼ਿਲ੍ਹੇ ਦਾ ਨਾਮ, ਸਾਡੇ ਜ਼ੋਨ ਦਾ, ਸਾਡੇ ਹਲਕੇ ਦਾ ਨਾਮ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਉੱਚਾ ਕੀਤਾ ਹੈ। ਇਹਨਾਂ ਇਹਨਾਂ ਬੱਚਿਆਂ ਇਹਨਾਂ ਵਾਸਤੇ ਜ਼ੋਰਦਾਰ ਕਲੈਪ। ਧੰਨਵਾਦ।
ਜ਼ੋਰਦਾਰ।
ਮੈਂ ਨਾ ਬਾਅਦ, ਸਤਿ ਸ਼੍ਰੀ ਅਕਾਲ, ਮੈਂ ਥੋੜ੍ਹਾ ਟਾਈਮ ਥੋੜ੍ਹਾ ਬਾਅਦ 'ਚ ਕਾਲ ਕਰਦਾ।
ਅੱਜ ਪਹੁੰਚੇ ਹੋਏ ਸਟੇਜ ਤੇ ਵਿਰਾਜਮਾਨ ਸਾਰੇ ਪਤਵੰਤੇ ਸੱਜਣ, ਸਾਡੇ ਸਭ ਤੋਂ ਪੁਰਾਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਰਦਾਰ ਪ੍ਰਹਲਾਦ ਸਿੰਘ ਜੀ, ਸਿਕੰਦਰ ਸਿੰਘ ਜੀ ਸਹੇੜੀ, ਚੇਅਰਮੈਨ ਮਾਰਕੀਟ ਕਮੇਟੀ ਚਮਕੌਰ ਸਾਹਿਬ, ਹੋਰ ਸਾਰੇ ਸਾਥੀ ਇੱਥੋਂ ਗਗਨਜੋਤ, ਸਾਡੇ ਸੋਹੀ ਸਾਹਿਬ ਜੋ ਆਏ ਨੇ ਲਖਮਨਪੁਰ ਤੋਂ, ਨਵਜੀਤ ਟੋਨੀ ਜੀ, ਰਜਿੰਦਰ ਸਿੰਘ ਜੀ ਰਾਜਾ ਸਾਡੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਐਸਸੀ ਵਿੰਗ ਦੇ, ਪਾਲਿੰਦਰ ਸਿੰਘ ਜੀ ਇਸ ਪਿੰਡ ਤੋਂ ਜਿਨ੍ਹਾਂ ਨੂੰ ਕਮਾਂਡ ਦਿੱਤੀ ਹੈ, ਬਹੁਤ ਸਤਿਕਾਰਯੋਗ, ਬਹੁਤ ਹੀ ਵੱਡੀਆਂ ਮੱਲਾਂ ਮਾਰਨ ਵਾਲੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਜੀ, ਪ੍ਰਿੰਸੀਪਲ ਮੈਡਮ, ਟੀਚਰ ਸਾਹਿਬਾਨ, ਸਟੇਟ ਸੈਕਟਰੀ, ਖਾਸ ਤੁਹਾਡਾ ਨਾਮ ਹੈ ਰਜੀਵ ਸ਼ਰਮਾ ਜੀ, ਹੋਰ ਸਾਰੇ ਹੀ ਸਾਡੇ ਪੱਪੀ ਜੀ ਸਤਾਮਲੀ ਤੋਂ, ਹਰਿੰਦਰ ਜੀ ਮਾਜਰੀ ਤੋਂ ਫੇਰ ਆਉਣ ਦਾ ਮੌਕਾ ਦਿੱਤਾ ਹੈ। ਔਰ ਅੱਜ ਕੱਲ੍ਹ ਸਾਡਾ ਇੱਕ ਆਜ਼ਾਦੀ ਦਿਵਸ ਹੈ, ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਇਸ ਆਜ਼ਾਦੀ ਦੀ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ ਜਿਹੜੀ ਅੱਜ ਆਜ਼ਾਦ ਫਿਜ਼ਾ 'ਚ ਅਸੀਂ ਘੁੰਮ ਸਕਦੇ ਹਾਂ। ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਗੜੀਆਂ ਸਜਾ ਸਕਦੇ ਹਾਂ। ਇਹ ਆਜ਼ਾਦੀ ਬਹੁਤ ਮੁਸ਼ਕਲ ਸਾਨੂੰ ਮਿਲੀ ਹੈ, ਬੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਮਿਲੀ ਹੈ, ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਇਹਨਾਂ ਸਾਰਿਆਂ ਨੇ ਤੇ ਸਾਰੇ ਦੇਸ਼ ਵਾਸੀਆਂ ਨੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਤਾਂ ਸਾਨੂੰ ਇਹ ਆਜ਼ਾਦੀ ਮਿਲੀ ਹੈ। ਭਗਤ ਸਿੰਘ ਉਹਨਾਂ ਨੇ ਕਿਹਾ ਸੀ, ਸ਼ਹੀਦ ਆਜ਼ਮ, ਕਿ ਸੇਵਾ ਦੇਸ਼ ਦੀ ਜਿੰਦੜੀਏ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਰੱਖਿਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਐਸੇ ਸ਼ਬਦ ਉਸ ਇਨਸਾਨ ਦੇ ਜਿਸ ਨੇ ਕਿ ਇਹ ਕਿਹਾ ਸੀ ਕਿ ਮੈਂ ਇਹ ਜਿਹੜੀ ਮੇਰੇ ਜੰਜੀਰ ਹੈ, ਇਹ ਮੇਰੀ ਮਹਿਬੂਬ ਹੈ, ਮੇਰਾ ਵਿਆਹ ਇਸ ਜੰਜੀਰ ਨਾਲ ਹੋਇਆ ਹੈ ਔਰ ਮੈਂ ਦੇਖ ਸਕਦਾ ਹਾਂ ਕਿ ਮੇਰਾ ਦੇਸ਼ ਬਹੁਤ ਜਲਦ ਆਜ਼ਾਦ ਹੋਏਗਾ। ਔਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਮੈਂ ਐਸਾ ਇੱਕ ਦੇਸ਼ ਸਾਡਾ ਬਣੇ ਜਿੱਥੇ ਹਰ ਕੋਈ ਬਰਾਬਰ ਹੋਵੇ। ਔਰ ਉਹਨੇ ਇਹ ਵੀ ਸ਼ੱਕ ਜ਼ਾਹਿਰ ਕੀਤਾ ਸੀ ਕਿ ਸ਼ਾਇਦ ਇਹ ਨਾ ਹੋਵੇ, ਗੋਰੇ ਅੰਗਰੇਜ਼ਾਂ ਤੋਂ ਇਹ ਆਜ਼ਾਦੀ ਕਾਲੇ ਅੰਗਰੇਜ਼ਾਂ ਕੋਲ ਆ ਜਾਵੇ ਔਰ ਉਹ ਫੇਰ ਸਾਡੀ ਦੇਸ਼ ਵਾਸੀਆਂ ਦੀ ਦੇਸ਼ ਵਾਸੀਆਂ ਦਾ ਉਹਦਾ ਹੀ ਸ਼ੋਸ਼ਣ ਕਰਦੇ ਰਹਿਣ। ਔਰ ਉਹੀ ਹੋਇਆ ਜੋ ਖਦਸ਼ਾ ਸੀ। ਔਰ ਉਹਨਾਂ ਨੇ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਲੈ ਕੇ ਜਾ ਰਹੇ ਸੀ ਫਾਂਸੀ ਦੇ ਫੰਦੇ ਤੇ ਚੜ੍ਹਨ ਲਈ, ਤਾਂ ਉਹ ਇੱਕ ਕਿਤਾਬ ਪੜ੍ਹ ਰਹੇ ਸੀ ਤੇ ਉਸ ਕਿਤਾਬ ਦਾ ਉਹਨੇ ਇੱਕ ਵਰਕਾ ਅੰਦਰ ਮੋੜਤਾ ਸੀ ਔਰ ਇਹ ਸੁਨੇਹਾ ਦਿੱਤਾ ਸੀ ਕਿ ਅਗਰ ਸਾਨੂੰ ਪੂਰਨ ਆਜ਼ਾਦੀ ਨਾ ਮਿਲੀ ਤਾਂ ਇਸ ਕਿਤਾਬ ਦੇ ਅਗਲੇ ਵਰਕੇ ਤੁਸੀਂ ਪੜ੍ਹ ਕੇ ਉਹ ਆਜ਼ਾਦੀ ਜ਼ਰੂਰ ਲੈਣੀ ਹੈ। ਔਰ ਅੱਜ ਸਮਾਂ ਵੀ ਐਸਾ ਹੀ ਆਇਆ, ਤੁਸੀਂ ਲੋਕਾਂ ਨੇ ਇੱਕ ਬਹੁਤ ਵਧੀਆ ਜਿਹੜੇ ਹੈਗਾ ਆਜ਼ਾਦੀ ਦੀ ਦੂਸਰੀ ਲੜਾਈ ਪੰਜਾਬ 'ਚ ਲੜ ਕੇ ਉਸ ਪਾਰਟੀ ਨੂੰ ਅੱਗੇ ਲੈ ਕੇ ਆਓ ਜਿਹਨੇ ਦੁਬਾਰਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ ਸੀ। ਔਰ ਉਸ ਦਾ ਫਰਕ ਵੀ ਮੈਨੂੰ ਆਸ ਹੈ, ਵਿਸ਼ਵਾਸ ਹੈ ਕਿ ਤੁਸੀਂ ਸਾਰੇ ਮਹਿਸੂਸ ਕਰ ਰਹੇ ਹੋ ਕਿ ਦੋ ਢਾਈ ਸਾਲ ਦੇ ਅੰਦਰ ਬਹੁਤ ਵੱਡਾ ਇਨਕਲਾਬ ਜਿਹੜਾ ਪੰਜਾਬ 'ਚ ਆਇਆ।
ਸੋ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਬਾਦ। ਜਿਹੜੀ ਪਰਫਾਰਮੈਂਸ ਕੀਤੀ ਹੈ, ਮੈਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਟੀਚਰ ਸਾਹਿਬਾਨ, ਤੁਸੀਂ ਜੋ ਇਹਨਾਂ ਦੀ ਤਿਆਰੀ ਕੀਤੀ ਹੈ ਉਹ ਬਹੁਤ ਵਧੀਆ। ਬਸ ਇੱਕ ਮੇਰੀ ਹੋਰ ਗੁਜ਼ਾਰਿਸ਼ ਹੈ ਟੀਚਰਸ, ਕਿਉਂਕਿ ਟੀਚਰਾਂ ਤੋਂ ਬਿਨਾਂ ਜਿਹੜੇ ਗੁਰੂ ਹੈ, ਗਿਆਨ ਸਾਨੂੰ ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ। ਜਿਹਦਾ ਗੁਰੂ ਕੋਈ ਨਹੀਂ, ਉਹ ਗਿਆਨੀ ਨਹੀਂ ਹੋ ਸਕਦਾ, ਕਿਉਂਕਿ ਹਰ ਚੀਜ਼ ਜਿਹੜੀ ਸਾਨੂੰ ਅੱਜ, ਅਗਰ ਮੈਂ ਡਾਕਟਰ ਹਾਂ, ਕੋਈ ਇੰਜੀਨੀਅਰ ਹੈ, ਉਹ ਉਹ ਟੀਚਰਸ ਸਾਡੇ ਗੁਰੂਆਂ ਕਾਰਨ ਹੀ ਇੱਥੇ ਤੱਕ ਪਹੁੰਚਦਾ। ਸ਼ਾਇਰ ਉਹਨਾਂ ਨੇ ਲਿਖਿਆ ਹੈ, ਸ਼ਾਇਦ ਸੰਤ ਰਾਮ ਉਦਾਸੀ, ਕਿ ਮੈਨੂੰ ਜੁੜਿਆ ਜੜਾਂ ਦੇ ਨਾਲ ਰਹਿਣ ਦੇ, ਮੈਨੂੰ ਜੁੜਿਆ ਜੜਾਂ ਦੇ ਨਾਲ ਰਹਿਣ ਦੇ, ਫੁੱਲ ਕੰਡੇ ਮੈਨੂੰ ਕਹਿਣ ਭਾਵੇਂ ਕਹਿਣ ਦੇ, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼। ਮੈਨੂੰ ਮੇਰੀ ਮਾਂ ਦੇ ਵਰਗਾ ਪਿਆਰ ਨਹੀਂ ਮਿਲਣਾ ਕਿਹੜੀਆਂ ਵਲਾਇਤਾਂ ਤੋਂ ਉਧਾਰ ਨਹੀਂ, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼। ਸੋ ਮਨ 'ਚ ਹਮੇਸ਼ਾ ਇਹੀ ਰਹਿੰਦਾ ਹੈ ਕਿ ਆਪਣੇ ਪੰਜਾਬ, ਪੰਜਾਬੀ, ਪੰਜਾਬੀ ਬੋਲੀ ਤੇ ਪੰਜਾਬੀਅਤ ਨਾਲ ਜੁੜੇ ਰਹੀਏ। ਔਰ ਇੱਕ ਬੇਨਤੀ ਹੋਰ ਬੱਚਿਆਂ ਨੂੰ, ਕਿਉਂਕਿ ਅੱਜ ਬੜੀ ਗਿਰਾਵਟ ਆ ਰਹੀ ਹੈ ਕਿ ਆਪਣੇ ਜਿਹੜੇ ਅੱਜ ਤੋਂ ਬਹੁਤ ਸਾਲ ਪਹਿਲਾਂ, ਜਿਵੇਂ ਅੱਜ ਤੁਸੀਂ ਬੈਠੇ ਹੋ ਉੱਨੀ ਸੌ ਸਤੱਤਰ, ਮੈਂ ਵੀ ਏਦਾਂ ਹੀ ਬੈਠਾ ਹੁੰਦਾ ਸੀ। ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ, ਗਵਰਨਮੈਂਟ ਮਾਡਲ ਸਕੂਲ ਸੈਕਟਰ ਉੱਨੀ। ਤੇ ਉਦੋਂ ਨਹੀਂ ਸੀ ਕਿਸੇ ਨੂੰ ਪਤਾ ਵੀ ਕਦੇ ਮੈਂ ਐਮ ਐਲ ਏ ਬਣਨਾ ਹੈ, ਜਾਂ ਕਈਆਂ ਨੇ ਮੰਤਰੀ ਵੀ ਬਣੇ ਹੈ। ਸੋ ਪਤਾ ਨਹੀਂ ਤੁਹਾਡੇ ਚੋਂ ਹੀ ਕਈਆਂ ਨੇ ਕੱਲ੍ਹ ਨੂੰ ਜਿਹੜਾ ਹੈਗਾ ਇਸ ਦੇਸ਼ ਦੀ, ਕਿਉਂਕਿ ਤੁਸੀਂ ਭਵਿੱਖ ਹੋ ਸਾਡੇ ਦੇਸ਼, ਔਰ ਤੁਸੀਂ ਹੀ ਕੱਲ੍ਹ ਨੂੰ ਇਹ ਜਿਹੜੀ ਬਾਗਡੋਰ ਸੰਭਾਲਣੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵਧੀਆ ਜਿਹੜਾ ਹੈਗਾ ਆਪਣੀ ਮਿਹਨਤ ਕਰੋ, ਆਪਣੇ ਆਪਣੇ ਪੰਜਾਬ ਨਾਲ, ਆਪਣੇ ਦੇਸ਼ ਨਾਲ ਪਿਆਰ ਕਰੀਏ। ਤੇ ਔਰ ਕਾਮਯਾਬੀ ਦਾ ਜਿਹੜਾ ਮੂਲ ਮੰਤਰ ਇੱਕੋ ਹੀ ਹੈ ਕਿ ਸਖਤ ਮਿਹਨਤ, ਦ੍ਰਿੜ ਇਰਾਦਾ ਔਰ ਆਪਣੇ ਆਪ ਤੇ ਵਿਸ਼ਵਾਸ ਤੇ ਉਸ ਅਕਾਲ ਪੁਰਖ 'ਚ ਵਿਸ਼ਵਾਸ। ਇਹ ਜਿਹੜਾ ਹੈਗਾ ਅਗਰ ਮੂਲ ਮੰਤਰ ਤੁਸੀਂ ਇਹਨੂੰ ਜੇ ਰੱਟ ਲਓਗੇ ਤਾਂ ਕੋਈ ਐਸੀ ਮੰਜ਼ਿਲ ਨਹੀਂ ਹੈ ਜਿਹੜੀ ਸਰ ਨਹੀਂ ਹੋ ਸਕਦੀ। ਇਹ ਤਾਂ ਤੁਸੀਂ ਹੁਣ ਹਲਕਾ ਚਮਕੌਰ ਵਾਸੀਆਂ ਨੇ ਦੇਖਿਆ ਹੀ ਹੈ ਕਿ ਬੜੇ ਬੜੇ ਧਨਾਢ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਧੂਲ ਖਾਣੀ ਪੈਂਦੀ ਹੈ। ਇਰਾਦੇ ਜਿਹੜੇ ਨੇਕ ਚਾਹੀਦੇ ਆ ਤੇ ਦ੍ਰਿੜ ਇਰਾਦੇ ਚਾਹੀਦੇ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੁਸੀਂ ਲਾਸਟ ਟਾਈਮ ਮੈਂ ਆਈ ਪਗੜੀ ਨੂੰ ਦੇਖਦੇ ਆਮ ਅਸੀਂ ਜਦੋਂ ਪਿੰਡਾਂ 'ਚ ਜਾਈਦਾ ਤਾਂ ਦਸਾਂ ਚੋਂ ਮੈਂ ਕਹਿੰਦਾ ਦਾ ਵੀ ਹੋ ਗਿਆ ਨਾ, ਥੋੜਾ ਰਹਿ ਗਿਆ ਤੇ ਗੇਟ ਦਾ ਕੰਮ ਵੀ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਸਰਕਾਰ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਸਿੱਖਿਆ ਅਤੇ ਸਿਹਤ, ਕਿਉਂਕਿ ਜਿਹੜੇ ਕਿਸੇ ਵੀ ਦੇਸ਼ ਦੀ ਜਿਹੜੀ ਕਾਮਯਾਬੀ ਹੈ ਉਹ ਦੇਖੀ ਜਾਂਦੀ ਹੈ ਸਿੱਖਿਆ, ਸਿਹਤ ਅਤੇ ਐਮਪਲੋਇਮੈਂਟ, ਉੱਥੇ ਦੇ ਲੋਕਾਂ ਨੂੰ ਕਿੰਨੀ ਉਹਨਾਂ ਕੋਲ ਰੁਜ਼ਗਾਰ ਹੈ, ਤੇ ਇਹਨਾਂ ਤਿੰਨਾਂ ਤੇ ਸਰਕਾਰ ਕੰਮ ਕਰ ਰਹੀ ਹੈ। ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਇਹ ਬੀੜਾ ਚੁੱਕਿਆ ਹੋਇਆ ਔਰ ਜਿੰਨਾ ਕੰਮ ਉਹ ਆਪਣੇ ਚੌਵੀ ਘੰਟੇ 'ਚ ਪੰਜਾਬ ਲਈ ਕਰ ਰਹੇ, ਮੇਰਾ ਖਿਆਲ ਕੋਈ ਹੋਰ ਇੰਨਾ ਕੰਮ ਨਹੀਂ ਕਰ ਰਿਹਾ। ਸੋ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ, ਜੋ ਵੀ ਪ੍ਰਿੰਸੀਪਲ ਸਾਹਿਬ ਨੇ ਜੋ ਵੀ ਤੁਸੀਂ ਮੰਗਾਂ ਰੱਖੀਆਂ, ਉਹ ਮੈਂ ਮਾਨ ਸਾਹਿਬ ਕੋਲ ਲੈ ਕੇ ਜਲਦ ਜਿਹੜੀਆਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਔਰ ਇਹ ਜਿਹੜਾ ਫਰਸ਼ ਦਾ ਤੁਸੀਂ ਕਿਹਾ, ਇਹ ਅਸੀਂ ਕਰ ਦਾਂਗੇ, ਇਹਦਾ ਐਸਟੀਮੇਟ ਬਣਾ ਕੇ ਦੇ ਦਿਓ। ਇਹ ਇਹਦੇ ਤੇ ਟਾਈਲਾਂ ਵਗੈਰਾ ਉਹ ਮੈਂ ਲਗਵਾ ਦਾਂਗਾ। ਇੱਕ ਤੁਹਾਡੀ ਕੁਰਸੀ ਨੂੰ ਲਕਵਾ ਹੋਇਆ ਹੈ, ਉਹ ਕੁਰਸੀ ਵੀ ਪ੍ਰਿੰਸੀਪਲ ਦੀ ਕੁਰਸੀ ਹੈ ਨਹੀਂ, ਇੱਕ ਪਾਸੇ ਨੂੰ ਗਿਰ ਜਾਏ, ਤੇ ਉਹ ਤੁਸੀਂ ਜ਼ਰੂਰ, ਉਹ ਵੀ ਮੈਂ ਤੁਹਾਨੂੰ ਕੁਰਸੀ ਵੀ ਦਵਾਂਗਾ। ਤੇ ਹੋਰ ਵੀ ਕਦੇ ਵੀ ਕੋਈ ਜਿਹੜੇ ਹੈ ਕੋਈ ਕੰਮਕਾਰ ਹੋਵੇ ਬੱਚਿਆਂ ਨੂੰ, ਮੈਂ ਇਹੀ ਸਲਾਹ ਦਿੰਦਾ ਕਿ।
ਦਿੱਤਾ। ਪ੍ਰਭਜੋਤ ਕੌਰ ਸਾਡੇ ਸੈਕਸ਼ਨ ਤੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪ ਮੇਰੇ ਅਮਨਦੀਪ ਕੌਰ ਤੇ ਗੁਰਜੋਤ ਸਿੰਘ
ਬਲਵਿੰਦਰ ਸਿੰਘ।
ਸੱਚੇ
ਨੜਿੰਨਵੇਂ ਇੰਗਲਿਸ਼ ਨੰਬਰ ਆਏ ਬੋਰਡ ਦੀ ਕਲਾਸ ਪਲੱਸ।
ਕੁਮਾਰ ਤੇ ਪ੍ਰਭਜੋਤ ਸਿੰਘ ਕ- ਸਰਕਲ ਕਬੱਡੀ ਦੇ ਵਿੱਚ ਮੈਡਮ ਨੀਮਨ ਸ਼ਰਮਾ ਜੀ ਤੋਂ, ਰੁਪਿੰਦਰ ਕੌਰ ਸ- ਪੱਧਰੀ ਮੁਕਾਬਲੇ ਦੇ ਵਿੱਚ ਦੇ ਵਿੱਚ ਦੇ ਵਿੱਚ ਖੋ ਖੋ ਦੇ ਵਿੱਚ ਜੋ ਪ੍ਰਸ਼ੰਸਾ ਪੱਤਰ ਹੈ
ਦੋਨੇ ਬੁਲਾ ਲਓ ਜੀ, ਨੀਲਮ ਬੁਲਾ ਲਓ।
ਆ ਸਟੇਜ ਦੇ ਅੱਗੇ ਇੱਕ ਮਧੂ ਹਸਨਪ੍ਰੀਤ ਕੌਰ ਕੌਰ ਇਹ ਬੱਚੇ ਕਰਨ। ਪ੍ਰਸ਼ੰਸਾ ਪੱਤਰ ਹੈ ਜਿਹੜਾ ਦਿੱਤਾ ਜਾਂਦਾ ਹੈ। ਬਹੁਤ ਵਧੀਆ ਮਹਿਸੂਸ ਕਰਦੇ ਇਹਨਾਂ ਦਾ ਸਨਮਾਨ ਕਰਦੇ ਹੋਏ। ਇਸ ਤੋਂ ਬਾਅਦ ਹੀ ਬਲਵਿੰਦਰ ਸਿੰਘ ਜੀ, ਅਹ, ਇਸ ਤੋਂ ਬਾਅਦ ਹਰਿੰਦਰ ਸਿੰਘ ਰਾਮਲਾ, ਸੀਨੀਅਰ ਆਗੂ ਆਮ ਆਦਮੀ ਪਾਰਟੀ, ਇਹਨਾਂ ਨੂੰ ਵਿਆਹੀ ਵੀ ਹੈ। ਪ੍ਰਾਹੁਣਾ ਜੀ ਹੈ ਸਾਡੇ, ਸਨਮਾਨ ਕਰਦੇ ਹੋਏ ਅਸੀਂ ਮਹਿਸੂਸ ਕਰ ਰਹੇ ਹਾਂ। ਭਾਈ ਇਹਨਾਂ ਦਾ ਰੁਤਬਾ ਹੋਰ ਵੀ ਬੜਾ, ਕਿੱਥੇ ਜਿਹੜੇ ਕੈਮਰੇ ਦੀ ਅੱਖ ਦੇ ਵਿੱਚ ਸਮੇਂ ਨੂੰ ਬੰਨ ਰਹੇ ਹੈ।
ਸ਼੍ਰੀ ਚੰਦ ਨਾਮ ਉਹਨੇ ਵਧੀਆ ਕੰਮ। ਸਿੰਘ ਜੀ, ਅਮਨਦੀਪ ਸਿੰਘ ਜੀ ਲਾਡੀ, ਸਵਰਨ ਸਿੰਘ ਜੀ ਬਾਠ, ਸਾਡੇ ਪ੍ਰਿੰਸੀਪਲ ਮੈਡਮ ਰੀਮਨ ਸ਼ਰਮਾ ਜੀ। ਛੇਵੇਂ ਪਾਤਸ਼ਾਹ ਨੇ ਇੱਕ ਘਰ ਲਿਆ ਕੇ ਧਨੋਆ ਗੋਤ ਦਾ ਵਸਾਬ ਡਾਕਟਰ ਗੁਰਪ੍ਰੀਤ ਸਿੰਘ ਜੀ ਬਾਠ ਨੂੰ ਜਿਹੜਾ ਵਰਲਡ ਹਿਊਮਨ ਰਾਈਟਸ ਹੈਗਾ, ਉਹਨਾਂ ਨੇ ਡਾਕਟਰੇਟ ਦੀ ਡਿਗਰੀ ਦੇ ਕੇ ਸਨਮਾਨਿਤ ਕਰਿਆ, ਲਾਈਫ ਟਾਈਮ ਮੈਂਬਰਸ਼ਿਪ ਦੇ ਕੇ ਸਨਮਾਨਿਤ ਕਰਿਆ। ਆਪਣੇ Song ਦੀ ਵੀਡੀਓ ਵੀ ਬਣਾ ਰਹੇ ਤੇ ਬੜਾ ਚੰਗਾ ਲੱਗਿਆ। ਹਾਂਜੀ, ਸਰਦਾਰ ਸਵਰਨ ਸਿੰਘ ਜੀ ਨੂੰ ਬੇਨਤੀ ਕਰ
ਆਨਰ ਨਹੀਂ ਹੁੰਦਾ। ਅਠਾਰਾਂ ਉੱਨੀ ਸਾਲ ਤੋਂ ਬਾਅਦ ਜਾ ਕੇ ਕਿਸੇ ਬੰਦੇ ਨੂੰ ਇਹ ਆਨਰ ਮਿਲਦਾ। ਔਰ ਮੈਂ ਸਮਝਦੀ ਹਾਂ ਕਿ ਇਹ ਸਰ ਦੀ ਗੱਲ ਨਹੀਂ ਬੋਲਦੀ, ਸਰ ਦਾ ਕੰਮ ਬੋਲਦਾ। ਹਿਊਮਨ ਰਾਈਟਸ ਵਾਲਿਆਂ ਨੇ ਉਹਨਾਂ ਦੇ ਕੰਮ ਨੂੰ ਵੇਖਦੇ ਹੋਇਆਂ ਇਹ ਡਿਗਰੀ ਇਹਨਾਂ ਨੂੰ ਆਨਰ ਕੀਤੀ ਤੇ ਮੈਨੂੰ ਬੜਾ ਹੀ ਫਖਰ ਮਹਿਸੂਸ ਹੁੰਦਾ ਹੈ ਕਿ ਜਿਸ ਬੰਦੇ ਨੂੰ ਇਹ ਆਨਰ ਮਿਲਿਆ, ਉਹ ਸਾਡੇ ਸਕੂਲ ਦੇ ਨਾਲ ਹਮੇਸ਼ਾ ਵਾਸਤੇ ਬੰਧਿਆ ਹੋਇਆ, ਹਮੇਸ਼ਾ ਸਾਡੇ ਹਾਜ਼ਰ ਨਾਜ਼ਰ ਰਹਿੰਦੇ ਨੇ। ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਵਾ, ਅਸੀਂ ਅੱਧੀ ਜ਼ਬਾਨ ਨਾਲ ਆਵਾਜ਼ ਦਿੰਦੇ ਹਾਂ, ਉਹ ਭੱਜੇ ਹੀ ਆਉਂਦੇ ਨੇ। ਇਸ ਕਰਕੇ ਜ਼ੋਰਦਾਰ ਕਲੈਪਿੰਗ।
ਕਲੈਪਿੰਗ ਬੇਟਾ, ਕਲੈਪਿੰਗ ਸਾਰੇ ਬੱਚੇ।
ਇਹਨਾਂ ਕਲਾਸਾਂ ਦੇ ਵਿੱਚ ਕੰਨ ਖਿਚਾ ਕੇ ਅੱਜ ਗੁਰਪ੍ਰੀਤ ਸਿੰਘ ਜੀ ਬਾਠ, ਜਿਨ੍ਹਾਂ ਨੇ ਦਸ ਸਾਲ ਇਸ ਸਕੂਲ ਦੀ, ਪਿੰਡ ਦੀ ਰਹਿਨਮਾਈ।
ਸਰ ਇਹਨੂੰ ਕੋਸ਼ਿਸ਼ ਕਰਿਓ। ਮੇਰੇ ਕੋਲ ਜਿੰਨੇ ਬੱਚੇ ਹੋਏ, ਕਿਉਂਕਿ ਜਿਹੜੇ ਗੁਰੂਜਨ ਹੁੰਦੇ ਆ, ਉਹਨਾਂ ਦਾ ਕੰਮ ਹੁੰਦਾ ਆਸ਼ੀਰਵਾਦ ਦੇਣਾ। ਇਹ
ਆ ਸਾਰਾ ਸਾਡਾ ਸਟਾਫ ਕੋਈ ਨਿਭਾ ਰਹੇ ਤੇ ਉਹਨਾਂ ਦੇ ਲਈ।